ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ ਚੈਨਲ ਤੇ ਜੀ। ਠੀਕ ਹੈ ਜੀ, ਮੇਰਾ ਨਾਮ ਹੈ ਜੀ ਕੁਲਦੀਪ ਸਿੰਘ ਤੇ ਆਪਾਂ ਅੱਜ ਚੈਨਲ ਤੇ ਬਣਾਉਣੇ ਗੁੜ ਵਾਲੇ ਛੋਲੇ। ਤੇ ਗੁੜ ਵਾਲੇ ਛੋਲੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਲੈਣਾ ਆਪਣਾ ਜੀ ਆਪਾਂ ਨੂੰ ਇੱਕ ਚਮਚਾ ਦੇਸੀ ਘਿਓ, ਦੋ ਲੈ ਲਓ। ਆਪਾਂ ਲਿਆ ਤੀਹ ਰੁਪਏ ਦਾ ਗੁੜ ਤੇ ਲਏ ਨੇ ਅੱਸੀ ਰੁਪਏ ਦੇ ਛੋਲੇ। ਠੀਕ ਹੈ ਜੀ, ਦੇਸੀ ਘਿਓ ਦਾ ਦੋ ਚਮਚੇ ਪਾਤੇ ਨੇ ਤੇ ਅੱਧੇ ਤੋਂ ਥੋੜਾ ਘੱਟ ਪਾਣੀ ਪਾ ਲੈਣਾ ਹੈ ਇਹਦੇ 'ਚ। ਠੀਕ ਹੈ, ਪਾਣੀ ਪਾ ਕੇ ਉਸ ਤੋਂ ਬਾਅਦ ਇਹਦੇ 'ਚ ਪਾ ਦੇਣਾ ਜੀ ਆਪਾਂ ਗੁੜ। ਗੁੜ ਤੋਂ ਛੋਟੇ ਛੋਟੇ ਟੋਟੇ ਕਰਕੇ ਇਹਦੇ ਪਾ ਦੇਣਾ ਜੀ ਆਪਾਂ ਜਿਹੜਾ ਗੁੜ ਛੋਟੇ ਛੋਟੇ ਪੀਸ ਕੀਤੇ ਸੀ ਜਿਹੜੇ ਆਪਾਂ। ਠੀਕ ਹੈ, ਛੋਟੇ ਛੋਟੇ ਪੀਸ ਕਰਨ ਤੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਪਿਘਲਾ ਲੈਣਾ। ਠੀਕ ਹੈ, ਇਹਨੂੰ ਹਿਲਾਈ ਜਾਣਾ ਵਾ। ਆ ਜਿਹੜੇ ਗੁੜ ਹੈ ਨਾ, ਜਮਾਂ ਪਿਘਲ ਜਾਣਾ ਚਾਹੀਦਾ। ਗੁੜ ਜਮਾਂ ਜਦੋਂ ਪਿਘਲ ਜਾਏਗਾ, ਗੁੜ ਜਿਹੜਾ ਜਮਾਂ ਪਿਘਲ ਜਾਏਗਾ ਤੇ ਫਿਰ ਇਹਦੇ ਵਿੱਚ ਆਪਾਂ ਛੋਲੇ ਪਾਵਾਂਗੇ। ਦੇਖੀ ਚੱਲੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਇਹ ਦੇਸੀ ਘਿਓ ਆਪਾਂ ਤਾਂ ਪਾਈਦਾ ਇਹਦੇ ਵਿੱਚ ਤਾਂ ਜੋ ਜਿਹੜਾ ਇੱਕ ਗੁੜ ਥੱਲੇ ਚਿਪਕੇਗਾ ਨਹੀਂ, ਇੱਕ ਛੋਲੇ ਜਦੋਂ ਗੁੜ ਪਿਘਲ ਜਾਂਦਾ ਨਾ, ਚਿਪਕ ਜਾਂਦੇ ਨੇ, ਫਿਰ ਇੱਕ ਉਹ ਚਿਪਕੂਗਾ ਨਹੀਂ। ਤੇ ਵੀਡੀਓ ਦੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਐਂਡ ਤੱਕ ਦਿਖਾਉਂਦੇ ਹਾਂ। ਆਪਾਂ ਹਿਲਾਈ ਚੱਲਦੇ ਹਾਂ। ਠੀਕ ਹੈ ਜੀ, ਆਹ ਦੇਖੋ ਜੀ, ਗੁੜ ਜਮਾਂ ਪਿਘਲ ਗਿਆ ਹੈਗਾ। ਦੇਖੋ ਤੇ ਰੰਗ ਦੇਖੋ ਜੀ, ਗੋਲਡਨ ਸੁਨਹਿਰੀ ਕਲਰ ਦਾ ਹੋ ਗਿਆ। ਦੇਖੋ, ਗੁੜ ਜਮਾਂ ਪਿਘਲ ਗਿਆ, ਦੇਸੀ ਘਿਓ ਉੱਤੇ ਛੱਡਤਾ ਜੀ ਆਪਣਾ। ਤੇ ਜਦੋਂ ਸਾਰਾ ਗੁੜ ਪਿਘਲ ਜਾਵੇ, ਐਦਾਂ ਚਾਸ਼ਣੀ ਬਣ ਜਾਵੇ, ਦੇਖੋ ਗੁੜ ਦੀ ਇੱਕ ਹਿਸਾਬ ਦੀ ਚਾਸ਼ਣੀ ਬਣ ਗਈ। ਫਿਰ ਤੁਸੀਂ ਕੀ ਕਰਨਾ ਗਾ, ਤੁਸੀਂ ਆਪਣੇ ਛੋਲੇ ਵੀ ਲੈ ਸਕਦੇ ਹੋ ਵਿੱਚ, ਆਪਣਾ ਉਹ ਪੀਨਟ ਵੀ ਪਾ ਸਕਦੇ ਹੋ, ਠੀਕ ਹੈ, ਛੋਲੇ ਪਾ ਸਕਦੇ ਹੋ। ਠੀਕ ਹੈ, ਤੇ ਹਜੇ ਤਾਂ ਮੌਸਮ ਥੋੜ੍ਹਾ ਜਿਹਾ ਠੀਕ ਹੈ, ਤੇ ਮੌਸਮ ਥੋੜ੍ਹਾ ਜਿਹਾ ਠੀਕ ਹੈ, ਇਸ ਕਰਕੇ ਅਸੀਂ ਇਕੱਲੇ ਛੋਲੇ ਬਣਾ ਰਹੇ ਹਾਂ। ਜਦੋਂ ਥੋੜ੍ਹੀ ਠੰਡ ਜ਼ਿਆਦਾ ਹੋ ਗਈ ਤਾਂ ਫਿਰ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਤਿਲ ਵੀ ਪਾ ਲਾਂਗੇ। ਠੀਕ ਹੈ ਜੀ, ਇਹਨੂੰ ਗਰਮ ਗਰਮ ਤੇ ਹੀ ਛੋਲਿਆਂ 'ਚ ਮਿਕਸ ਕਰ ਲੈਣਾ ਹੈ। ਠੀਕ ਹੈ ਜੀ, ਤਾਂ ਜੋ ਛੋਲਿਆਂ ਨੂੰ ਸਾਰੀ ਗੁੜ ਦੀ ਜਿਹੜੀ ਚਾਸ਼ਨੀ ਹੈ ਉਹ ਚੰਗੀ ਤਰ੍ਹਾਂ ਸਾਰੇ ਛੋਲਿਆਂ ਨੂੰ ਜਿਹੜੀ ਹੈ ਲੱਗ ਜਾਵੇ। ਠੀਕ ਹੈ ਜੀ, ਠੀਕ ਹੈ ਜੀ, ਇਹਨੂੰ ਚੱਲਣ ਦੇਣਾ, ਗੈਸ ਨੂੰ ਇਸੇ ਤਰੀਕੇ ਨਾਲ ਚੱਲਣ ਦੇਣਾ ਹੈ। ਠੀਕ ਹੈ ਜੀ, ਤੇ ਇਹਨੂੰ ਚੰਗੀ ਤਰ੍ਹਾਂ ਚਾਸ਼ਨੀ ਦੇ ਵਿੱਚ ਗੁੜ ਨੂੰ ਜਿਹੜੇ ਛੋਲੇ ਨੇ ਮਿਕਸ ਹੋ ਜਾਣੇ ਚਾਹੀਦੇ ਨੇ। ਠੀਕ ਹੈ ਜੀ, ਇਹਨੂੰ ਚੱਲਣ ਦੇਣਾ, ਕਿਉਂਕਿ ਜੇ ਤੁਸੀਂ ਬੰਦ ਕਰਤਾ ਨਾ ਬੇਟੇ। ਦੇਖੋ, ਮੇਰੇ ਨਾਲ ਮੇਰਾ ਮੁੰਡਾ ਗੁਰਜੋਤ ਸਿੰਘ। ਹੈਲੋ ਕਰੋ।
ਹੈਲੋ।
ਕੈਸੇ ਕੀ ਬਣਾ ਰਹੇ ਆ? ਅਸੀਂ ਛੋਲੇ ਬਣਾ ਰਹੇ ਹਾਂ। ਕੀ ਬਣਾ ਰਹੇ ਹਾਂ? ਛੋਲੇ ਗੁੜ ਵਾਲੇ, ਗੁੜ ਵਾਲੇ ਛੋਲੇ। ਅੰਨੀ ਤਾਕਤ ਇਹਦੇ 'ਚ, ਪ੍ਰੋਟੀਨ, ਫਾਈਬਰ, ਇਹਦੇ 'ਚ ਸਾਰਾ ਕੁਝ ਮਿਲੇਗਾ ਆਪਾਂ ਨੂੰ। ਠੀਕ ਹੈ ਜੀ, ਅਸੀਂ ਸਭ ਤੋਂ ਪਹਿਲਾਂ ਨਾ ਇਹਦੇ ਜਿਹੜੇ ਛਿੱਲੜ ਹੁੰਦੇ ਨਾ, ਅਸੀਂ ਉਹ ਸਾਰੇ ਸਾਫ਼ ਕੀਤੇ ਸੀਗੇ। ਠੀਕ ਹੈ ਜੀ, ਉਹ ਸਾਫ਼ ਕਰਨ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਪਾਇਆ ਸੀਗਾ। ਠੀਕ ਹੈ ਜੀ, ਇਸ ਤੋਂ ਬਾਅਦ ਬਣ ਕੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਤਿਆਰ ਹੋਣਗੇ। ਫਿਰ ਗਰਮ ਗਰਮ ਦੇ ਵਿੱਚੋਂ ਆਪਾਂ ਵੇਖੋ ਵੇਖੋ ਇੱਕ ਵੀ ਪੀਸ ਥੱਲੇ ਨਹੀਂ ਲੱਗਿਆ ਨਾ। ਗਰਮ ਗਰਮ ਨੂੰ ਆਪਾਂ ਛੋਲਿਆਂ ਨੂੰ ਉਹਨੂੰ ਆਪਾਂ ਕਿਸੇ ਪਲੇਟ ਜਾਂ ਭਾਂਡੇ 'ਚ ਕੱਢ ਕੇ ਰੱਖ ਲਾਂਗੇ ਤੇ ਉਹਨੂੰ ਦਸ ਕੁ ਮਿੰਟ ਸੁੱਕਣ ਵਾਸਤੇ ਰੱਖ ਦਾਂਗੇ। ਜਿਵੇਂ ਜਿਵੇਂ ਗੁੜ ਜੰਮੀ ਜਾਊਗਾ, ਉਹ ਛੋਲਿਆਂ ਉੱਤੇ ਚਿਪਕੀ ਜਾਊਗਾ। ਤੁਸੀਂ ਤਿਲ ਪਾਣੇ ਤਿਲ ਪਾ ਸਕਦੇ ਹੋ ਉੱਤੇ, ਪੀਨਟ ਵਿੱਚ ਪਾਣੇ ਪੀਨਟ ਵੀ ਪਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਆਪਣੇ ਜਦੋਂ ਸੁੱਕ ਜਾਣਗੇ ਗੁੜ, ਆਪਾਂ ਫਿਰ ਤੁਹਾਨੂੰ ਇਹਦੀ ਫਿਨਿਸ਼ਿੰਗ ਦਿਖਾਵਾਂਗੇ ਵੀ ਕਿਵੇਂ ਬਣਨਗੇ। ਹਲੇ ਆਪਾਂ ਇਹਨੂੰ ਦਸ ਮਿੰਟਾਂ ਬਾਅਦ ਵੇਖਾਂਗੇ ਕੀ ਬਣਦਾ। ਫਿਰ ਇਹ ਛੋਲੇ ਸਾਰੇ ਸੁੱਕ ਜਾਣਗੇ। ਸੁੱਕਣ ਤੋਂ ਬਾਅਦ ਫਿਰ ਤੁਸੀਂ ਇਹਨੂੰ ਇਕੱਲੇ ਇਕੱਲੇ ਕਰ ਲੈਣਾ, ਦੇਖੋ ਇਸਦਾ। ਠੀਕ ਹੈ ਜੀ, ਉਸ ਤੋਂ ਬਾਅਦ ਇਹਨੂੰ ਡੱਬੀ 'ਚ ਪਾ ਲਓ ਤੇ ਫਿਰ ਮੁੱਠੀ ਭਰ ਜਿੰਮ ਲਾਉਣ ਤੋਂ ਬਾਅਦ ਜਾਂ ਜਿੰਮ ਲਾਉਣ ਤੋਂ ਪਹਿਲਾਂ ਕਦੋਂ ਮਰਜ਼ੀ ਖਾ ਸਕਦੇ ਹੋ। ਤੁਹਾਡੇ 'ਚ ਹਾਈ ਫਾਈਬਰ ਤੇ ਹਾਈ ਪ੍ਰੋਟੀਨ ਤੁਹਾਨੂੰ ਜਿਹੜਾ ਮਿਲ ਜਾਏਗਾ। ਤੇ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।